ਦਰਬਾਰ ਸਾਹਿਬ ਨੇੜੇ ਮੁੜ ਤੋਂ ਹੋਇਆ ਹੰਗਾਮਾ, ਨਿਹੰਗ ਸਿੰਘ ਦੇ ਬਾਣੇ 'ਚ ਆਏ ਕੁਝ ਲੋਕਾਂ ਨੇ ਦਿੱਤਾ ਹੈ ਵਾਰਦਾਤ ਨੂੰ ਅੰਜਾਮ।
सर, पीछे से 20-25 बंदे आए, आते दुकान तोड़ना शुरू कर दिया। जो माल था माल को लूट के ले गए, गले से पैसा निकाल ले गए। यहाँ तक कि मेरी जेब से भी छाना था, जेब में भी तलाशी ली, कुछ नहीं मिला, बाकी चाबी वो भी लेके चले गए।
Live Punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਦੇਰ ਰਾਤ ਅੰਮ੍ਰਿਤਸਰ ਦੇ ਵਿੱਚ ਹੰਗਾਮਾ ਹੋਇਆ। ਦਰਬਾਰ ਸਾਹਿਬ ਦੇ ਨੇੜੇ ਬਣੀਆਂ ਤੰਬਾਕੂ ਤੇ ਪਾਨ ਦੀਆਂ ਦੁਕਾਨਾਂ ਦੇ ਵਿੱਚ ਇਹ ਹੰਗਾਮਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਏ ਕੁਝ ਲੋਕਾਂ ਦੇ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਪਾਨ ਤੇ ਤੰਬਾਕੂ ਦੀਆਂ ਦੁਕਾਨਾਂ ਦੇ ਜਿਹੜੇ ਦੁਕਾਨਦਾਰ ਨੇ, ਉਹਨਾਂ ਦੇ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਨਿਹੰਗ ਸਿੰਘ ਦੇ ਬਾਣੇ 'ਚ ਕੁਝ ਲੋਕ ਆਏ ਸਨ, 15 ਤੋਂ 20 ਇਹਨਾਂ ਦੀ ਗਿਣਤੀ ਸੀ ਅਤੇ ਅਚਾਨਕ ਉਹ ਆ ਕੇ ਦੁਕਾਨਾਂ ਦੇ ਵਿੱਚ ਵੜ ਜਾਂਦੇ ਨੇ ਤੇ ਤੋੜ-ਫੋੜ ਕਰਨੀ ਸ਼ੁਰੂ ਕਰ ਦਿੰਦੇ ਨੇ ਅਤੇ ਪੈਸੇ ਤੇ ਨਾਲ ਹੀ ਕੁਝ ਸਮਾਨ ਲੈ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਇਤਲਾਹ ਪੁਲਿਸ ਨੂੰ ਦਿੱਤੀ ਜਾਂਦੀ ਹੈ ਅਤੇ ਪੁਲਿਸ ਦੇ ਵੱਲੋਂ ਹੁਣ ਕਿਹਾ ਜਾ ਰਿਹਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜੋ ਕੋਈ ਵੀ ਦੋਸ਼ੀ ਪਾਇਆ ਜਾਵੇਗਾ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਦੇ ਨਾਲ ਹੀ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਕੁਝ ਲੋਕਾਂ ਦੇ ਵੱਲੋਂ ਨਿਹੰਗ ਸਿੰਘਾਂ ਨੂੰ ਹੋ ਸਕਦਾ ਹੈ ਕਿ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਗਈ ਹੋਵੇ ਅਤੇ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਇਹ ਲੋਕ ਆਏ ਹੋਣ ਅਤੇ ਇਹਨਾਂ ਦੇ ਵੱਲੋਂ ਲੁੱਟ ਜਿਹੜੀ ਹੈ ਉਹ ਕੀਤੀ ਗਈ ਹੋਵੇ। ਹਾਲਾਂਕਿ ਲੰਮੇ ਸਮੇਂ ਤੋਂ ਇਹ ਵਿਵਾਦ ਚੱਲ ਰਿਹਾ ਹੈ। ਜਿਹੜੇ ਵੀ ਦਰਬਾਰ ਸਾਹਿਬ ਦੇ ਰਸਤੇ ਦੇ ਵਿੱਚ ਆਉਣ ਵਾਲੀਆਂ ਪਾਨ ਤੇ ਤੰਬਾਕੂ ਦੀਆਂ ਦੁਕਾਨਾਂ ਨੇ, ਕਿਹਾ ਜਾ ਰਿਹਾ ਹੈ ਕਿ ਇਹਨਾਂ ਨੂੰ ਦਰਬਾਰ ਸਾਹਿਬ ਦੇ ਰਸਤੇ ਦੇ ਵਿੱਚ ਨਹੀਂ ਹੋਣਾ ਚਾਹੀਦਾ ਅਤੇ ਇਹਨਾਂ ਦੁਕਾਨਾਂ ਨੂੰ ਬੰਦ ਕਰਵਾ ਦੇਣਾ ਚਾਹੀਦਾ ਹੈ। ਪਰ ਦੁਕਾਨਦਾਰਾਂ ਦੇ ਮੁਤਾਬਕ ਉਹਨਾਂ ਦਾ ਹਲਕਾ ਹੈ ਅਤੇ ਉਹਨਾਂ ਦੇ ਵੱਲੋਂ ਰੋਜ਼ੀ ਰੋਟੀ ਕਮਾਈ ਜਾ ਰਹੀ ਹੈ ਤੇ ਇਸ ਤਰੀਕੇ ਉਹਨਾਂ ਦੀ ਦੁਕਾਨਾਂ ਨੂੰ ਬੰਦ ਨਹੀਂ ਕੀਤਾ ਜਾਣਾ ਚਾਹੀਦਾ। ਪਰ ਹੁਣ ਦੇਰ ਰਾਤ ਇਹ ਹੰਗਾਮਾ ਹੋਇਆ, ਪਾਨ ਤੇ ਤੰਬਾਕੂ ਦੀਆਂ ਦੁਕਾਨਾਂ ਦੇ ਵਿੱਚ ਇਹ ਵੱਡਾ ਹੰਗਾਮਾ ਹੋਇਆ। ਤਾਂ ਦੱਸ ਦਈਏ ਕਿ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ 15 ਤੋਂ 20 ਅਣਪਛਾਤੇ ਆਉਂਦੇ ਨੇ ਅਤੇ ਪਾਨ ਤੇ ਤੰਬਾਕੂ ਦੀਆਂ ਦੁਕਾਨਾਂ ਦੇ ਵਿੱਚ ਇਹਨਾਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ, ਭੰਨਤੋੜ ਕੀਤੀ ਜਾਂਦੀ ਹੈ ਅਤੇ ਪੈਸੇ ਤੇ ਕੁਝ ਸਮਾਨ ਲੈ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਕਿ ਕੁਝ ਬਿਆਨ ਸਾਹਮਣੇ ਆਏ ਨੇ ਇਸ ਪੂਰੇ ਮਾਮਲੇ ਦੇ ਵਿੱਚ, ਤੁਹਾਨੂੰ ਸੁਣਾਉਂਦੇ ਹਾਂ।
सर, पीछे से 20-25 बंदे आए, आते दुकान तोड़ना शुरू कर दिया। जो माल था माल को लूट के ले गए, गले से पैसा निकाल ले गए। यहाँ तक कि मेरी जेब से भी छाना था, जेब में तलाशी ली, कुछ नहीं मिला, बाकी चाबी वो भी लेके चले गए।
कितने लोग थे ये?
कम से कम 15-20 जने।
तो क्या बोले, क्या बोले?
अब कितने पैसे आपके लेकर गए यहाँ से?
कुछ नहीं बोल के गए कि बंद कर दो, ये कर दो, कहता कुछ नहीं, सब सामान लूट के ले गए बस। मार मूर के मार पीट का ही करके सामान लूटा, शीशा वीशा सब तोड़ ताड़ दिया।
कितना का नुकसान हुआ आपका?
लगता नहीं पिछले दिन ही पीछे भी होया था।
हो गया 20-25 हज़ार का। 7-8 हज़ार रुपये गले में था वो उठा के ले गए हैं। शीशे की सिगरेट की डब्बी, रेड बुल वगैरह, एनर्जी ड्रिंक वगैरह जितनी थी सब कुछ ले गए, कुछ फेंक दिया, तोड़ दिया।
ਪੁਲਿਸ ਆਈ ਬੜੀ ਲੇਟ।
अंदर काउंटर था,
तो जब आए आपको धमकी वगैरह दी उन्होंने?
आते कुछ बोलते तो बात भी बनती ना, कोई धमकी नहीं दी ना। आते शीशा कृपान से दुकान तोड़नी शुरू कर दी।
कुछ पहले दिन आपसे आकर कुछ बोलकर गए थे क्या?
कुछ नहीं सर, आज पहली बार आए हैं, आते ही पहली बार वार्निंग भी दिया तो बात बनती है, कोई वार्निंग नहीं दी इन्होंने। हाँ, पुलिस वाले आए थे, कहते भी 10:30 बंद कर दिया करो आजकल, 2 दिन से।
अच्छा।
तो 2 दिन से हम बंद कर देते हैं 10:30 बजे।
जब आपने
आज भी 10:15 10:30 का टाइम था, वो सफाई करके ना मैं सारी तैयारी करके नीचे ही बैठा था, सफाई कर रहा था।
लगता नहीं 2-4 दिन पहले भी यहाँ पर लूट
और वहाँ पे भी हुआ था।
क्या धमकी देके गए आपको?
करते हैं आप?
धमकी देके गए आज आपको कोई?
नहीं, धमकी कुछ नहीं दी।
जब आपसे हमला हुआ, पुलिस कितने देर बाद आई आपके पास?
हाँ, कम से कम 1-1.5 घंटे बाद, 1 घंटे बाद।
क्या मांग करते हैं अब आप?
सर, मांग ये करते हैं ऐसी कोई वारदात नहीं होनी चाहिए ना, ये सब वारदातें नहीं होनी चाहिए। ऐसे ऐसे गुंडेगर्दी है तो बदमाशी है।
ਜਿਹੜੇ ਅੱਜ ਦੁਕਾਨਾਂ ਭੰਨੀਆਂ ਗਈਆਂ ਹਾਲਗੇਟ ਦੇ ਵਿੱਚ, ਤਕਰੀਬਨ 4 ਤੋਂ 5 ਦੁਕਾਨਾਂ ਦਾ ਦੱਸਿਆ ਜਾ ਰਿਹਾ ਭੰਨਤੋੜ ਕੀਤੀ ਗਈ ਤੇ ਜਿਹੜੇ ਵਾਰਦਾਤ ਦੇਣ ਵਾਲੇ ਸੀ ਉਹ ਨਿਹੰਗ ਬਾਣੇ ਦੇ ਵਿੱਚ ਆਏ ਸਨ।
ਇਹ ਗੋਲਹੱਟੀ ਚੌਂਕ ਦੇ ਵਿੱਚ ਆ ਦੋ ਦੁਕਾਨਾਂ, ਭੋਲਾ ਪਾਨ ਸ਼ਾਪ ਆ ਔਰ ਦੂਸਰੀ ਇੱਕ ਦੁਕਾਨ ਜਿਹੜੀ ਹੋਰ ਆ ਇਹਨਾਂ ਦੀ, ਭੋਲਾ ਪਾਨ ਸ਼ਾਪ ਦੇ ਨਾਂ ਦੇ ਉੱਤੇ ਹੀ ਆ ਦੋਵੇਂ। ਇੱਥੇ ਕੁਝ ਹੁੱਲੜਬਾਜ਼ ਆਏ ਆ ਜਿਨ੍ਹਾਂ ਨੇ ਆ ਕੇ ਜਿਹੜਾ ਹੁੱਲੜਬਾਜ਼ੀ ਕੀਤੀ ਆ, ਦੁਕਾਨਾਂ ਤੇ ਭੰਨਤੋੜ ਕੀਤੀ ਆ। ਉਹ ਵੈਰੀਫਾਈ ਕਰ ਰਹੇ ਹਾਂ ਅਸੀਂ ਸਾਰੇ ਮੈਟਰ ਨੂੰ ਔਰ ਜੋ ਵੀ ਕਾਨੂੰਨ ਦੇ ਮੁਤਾਬਕ ਬਣਦੀ ਅਸੀਂ ਕਾਰਵਾਈ ਕਰਾਂਗੇ, ਮੁਕੱਦਮਾ ਦਰਜ ਕਰਾਂਗੇ।
ਦੱਸਿਆ ਜਾ ਰਿਹਾ 25 ਤੋਂ 30 ਬੰਦੇ ਹੀ ਗੱਲਾ ਵੀ ਖੋਹ ਕੇ ਲੈ ਗਏ ਆ, ਦੁਕਾਨ ਚੋਂ ਕੋਲਡ ਡਰਿੰਕ ਵਗੈਰਾ ਚੁੱਕ ਕੇ ਲੈ ਗਏ ਤੇ ਇੱਥੇ ਤੱਕ ਕਿ ਸਿਗਰਟਾਂ ਵੀ ਕੱਢ ਕੇ ਲੈ ਗਏ।
ਅਸੀਂ ਹਰ ਚੀਜ਼ ਨੂੰ ਵੈਰੀਫਾਈ ਕਰਾਂਗੇ, ਇਹਨਾਂ ਦੇ ਬਿਆਨ ਲਿਖਾਂਗੇ, ਬਿਆਨ ਲਿਖ ਕੇ ਮੁਕੱਦਮਾ ਦਰਜ ਕਰਾਂਗੇ, ਜੋ ਵੀ ਵੈਰੀਫਾਈ ਕਰਾਂਗੇ ਔਰ ਜੋ ਕਸੂਰਵਾਰ ਹੋਣਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਇੱਕ ਟੂਰਿਸਟ ਹੱਬ ਮੰਨਿਆ ਜਾਂਦਾ ਜਿੱਥੇ ਕਿ ਚਹਿਲ ਕਦਮੀ ਬਹੁਤ ਜ਼ਿਆਦਾ ਹੁੰਦੀ ਹੈ। ਇੱਥੇ ਇਸ ਏਰੀਆ ਦੇ ਵਿੱਚ ਵਾਰਦਾਤ ਜਿਹੜੀ ਪੰਜਾਬ ਦਾ ਕਿਤੇ ਕਿਤੇ ਛਵੀ ਖਰਾਬ ਕਰਦੀ ਆ ਵਿਸ਼ਵ ਪੱਧਰ ਤੇ।
ਬਿਲਕੁਲ ਨਹੀਂ ਜੀ, ਕੋਈ ਨਹੀਂ, ਪੁਲਿਸ ਦਾ ਪੂਰਾ ਜਿਹੜਾ ਲਾਅ ਐਂਡ ਆਰਡਰ ਦਾ ਪੂਰਾ ਕੰਟਰੋਲ ਆ, ਕੋਈ ਇਹੋ ਜਿਹੀ ਚੀਜ਼ ਨਹੀਂ ਹੈ ਔਰ ਅਸੀਂ ਇਹੋ ਜਿਹਾ ਕੋਈ ਵੀ ਜਿਹੜਾ ਨੁਕਸੇ ਅਮਨ ਦੀ ਸੂਰਤ ਨਹੀਂ ਪੈਦਾ ਹੋਣ ਦਿਆਂਗੇ ਕਿਸੇ ਵੀ ਹਾਲਤ ਦੇ ਵਿੱਚ, ਕਿਸੇ ਨੂੰ ਜਿਹੜਾ ਇਜਾਜ਼ਤ ਨਹੀਂ ਦਿੱਤੀ ਜਾਊਗੀ ਕਿ ਕੋਈ ਇਹੋ ਜਿਹੀ ਹੁੱਲੜਬਾਜ਼ੀ।
ਮੌਜੂਦਾ ਲੋਕਾਂ ਨੇ ਦੱਸਿਆ ਪੁਲਿਸ ਕਾਫੀ ਦੇਰ ਬਾਅਦ ਆਈ, 2 ਘੰਟੇ ਬਾਅਦ ਪੁਲਿਸ ਆਈ ਹੈ।
ਬਿਲਕੁਲ ਗਲਤ ਗੱਲ ਆ। ਪੁਲਿਸ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਆ ਉਸੇ ਵੇਲੇ ਐਟ the spot ਅਸੀਂ ਮੌਕੇ ਦੇ ਉੱਤੇ ਪਹੁੰਚੇ ਹਾਂ। ਕੰਟਰੋਲ ਰੂਮ ਦੀ ਇਤਲਾਹ, ਇਹਨਾਂ ਦੀ ਇਤਲਾਹ ਦੇ ਉੱਤੇ at the point rush out ਹੋ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਅਸੀਂ ਉਸ ਕਾਨੂੰਨੀ ਕਾਰਵਾਈ ਨੂੰ ਕੀਤਾ।
ਸਰ, 2 ਦਿਨ ਪਹਿਲਾਂ ਵੀ ਪਾਨ ਦੇ ਖੋਖਿਆਂ ਨੂੰ ਨਿਸ਼ਾਨਾ ਕਿਉਂ ਬਣਾਇਆ ਜਾਂਦਾ? 2 ਦਿਨ ਪਹਿਲਾਂ ਵੀ ਇਹੋ ਖੋਖੇ ਨੂੰ ਨਿਸ਼ਾਨਾ ਬਣਾਇਆ ਗਿਆ ਕਿਤੇ?
ਉਹਦੇ ਬਾਰੇ ਮੈਂ ਕੋਈ ਕਮੈਂਟਸ ਨਹੀਂ ਦੇ ਸਕਦਾ। ਬਾਕੀ ਜਿਹੜੀ ਅੱਜ ਚੀਜ਼ ਹੋਈ ਆ ਉਹ ਸਾਡੇ ਨੋਟਿਸ ਦੇ ਵਿੱਚ ਆਈ ਆ, ਜੋ ਕਾਨੂੰਨੀ ਕਾਰਵਾਈ ਹੋ ਕੇ ਕਰਕੇ ਕਸੂਰਵੰਦ ਬੰਦੇ ਜਿਹੜੇ ਉਹ ਫੜੇ ਜਾਣ।
ਸਰ, ਕਿਹੜੀਆਂ ਧਾਰਾਵਾਂ ਦੇ ਅੰਦਰ ਕਾਰਵਾਈ ਕੀਤੀ ਗਈ, ਲੁੱਟ ਖੋਹ ਵੀ ਕੀਤੀ ਗਈ ਜੀ?
ਉਹ ਅਸੀਂ ਦੇਖਾਂਗੇ ਜੀ, ਅਸੀਂ ਵੈਰੀਫਾਈ ਕਰਕੇ ਅਕੋਰਡਿੰਗ ਟੂ the statement ਜਿਹੜੀ ਸੈਕਸ਼ਨ ਵੀ ਬਣਦੀ ਹੋਈ ਆ ਲਾਵਾਂਗੇ ਜੀ। Thank you brother.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵਾਹਿਗੁਰੂ ਅਕੈਡਮੀ ਸੁਲਤਾਨਪੁਰ ਲੋਧੀ ਤੋਂ ਭੁਪਿੰਦਰ ਸਿੰਘ। ਅਗਰ ਤੁਸੀਂ ਯੂਕੇ ਜਾਣਾ ਚਾਹੁੰਦੇ ਆ, ਸਾਨੂੰ ਮਿਲੋ, ਅਸੀਂ ਤੁਹਾਡੇ ਡ੍ਰੀਮਸ ਜਿਹੜੇ ਆ ਉਹ ਪੂਰੇ ਕਰਾਂਗੇ। ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵਰੀ ਕਰਨ ਦੀ ਨੀਡ ਨਹੀਂ, ਕਿਸੇ ਤਰ੍ਹਾਂ ਦਾ ਪੈਸਾ ਡੁੱਬਣ ਦਾ ਕੋਈ ਡਰ ਨਹੀਂ। ਤੁਸੀਂ ਸਾਡੇ ਨਾਲ ਆ ਕੇ ਸੰਪਰਕ ਕਰੋ, ਸਾਰੇ ਅਸੀਂ ਤੁਹਾਨੂੰ ਫੈਸਿਲਿਟੀਜ਼ ਪ੍ਰੋਵਾਈਡ ਕਰਾਂਗੇ। ਆਫਟਰ ਵੀਜ਼ਾ ਤੁਸੀਂ ਪੇ ਕਰਨਾ ਆ ਐਂਡ ਤੁਸੀਂ ਆਪਣੇ ਡ੍ਰੀਮਸ ਜਿਹੜੇ ਆ ਉਹ ਪੂਰੇ ਕਰ ਸਕਦੇ ਆ। ਉਹ ਚਾਹੇ ਸਟੱਡੀ ਵੀਜ਼ਾ ਨੂੰ ਲੈ ਕੇ ਆ ਯੂਕੇ ਦੇ, ਚਾਹੇ ਤੁਸੀਂ ਵਿਜ਼ਿਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਆ, ਚਾਹੇ ਤੁਸੀਂ ਟੂਰਿਸਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਆ, ਤੁਸੀਂ ਸਾਨੂੰ ਆ ਕੇ ਮਿਲੋ Sultanpur Lodhi near bus stop.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.